ਦੇਖੋ, ਇਸ ਤਰ੍ਹਾਂ ਹੈ ਕਿ ਪਿਛਲੇ ਸਮੇਂ ਤੁਹਾਡੇ ਯਾਦ ਹੋਊਗਾ ਕਿ ਇਹਦੇ ਬਾਰੇ ਵੀ ਆਪਾਂ ਗੱਲ ਕੀਤੀ ਸੀਗੀ ਤੇ ਉਦੋਂ ਪ੍ਰੋਜੈਕਟ ਹੈ ਜਿਹੜਾ ਇਹ ਆਪਾਂ ਬਣਾਉਣਾ ਸ਼ੁਰੂ ਕੀਤਾ ਸੀਗਾ। ਸਾਰੇ ਹੀ ਸਾਥੀਆਂ ਨੇ ਬੜਾ ਉਹਦੇ 'ਚ ਸਹਿਯੋਗ ਦਿੱਤਾ ਸੀਗਾ ਅਕ੍ਰੋਸ ਆਲ ਪਾਰਟੀਜ਼। ਤੇ ਇਹ ਜਦੋਂ ਪ੍ਰੋਜੈਕਟ ਕਨਸੀਵ ਕੀਤਾ ਸੀਗਾ, ਕਿਉਂਕਿ ਪੰਜਾਬ ਸੁਨਾਮ ਦੀ ਬੜੀ ਪੈਕਿਊਲੀਅਰ ਪ੍ਰੋਬਲਮ ਹੈ ਕਿ ਅੱਧਾ ਸ਼ਹਿਰ ਉਸ ਪਾਸੇ ਲਾਈਨ ਦੇ, ਅੱਧਾ ਸ਼ਹਿਰ ਆਲਮੋਸਟ ਇਸ ਪਾਸੇ ਹੋ ਗਿਆ, ਇਸ ਪਾਸੇ ਵਸੋਂ ਆਲਮੋਸਟ ਅੱਧਾ ਨਾ ਸਹੀ 40% ਤਾਂ ਹੋ ਹੀ ਗਈ। ਹੁਣ ਇਹ ਜਿਹੜੇ ਰੇਲਵੇ ਲਾਈਨ ਹੈ, ਰੇਲਵੇ ਟਰੈਕ ਹੈ ਜਿਹੜਾ, ਇਹ ਤਕਰੀਬਨ ਤਕਰੀਬਨ 30, 32, 35 ਗੱਡੀਆਂ ਜਿਹੜੀਆਂ ਇੱਥੋਂ ਡੇਲੀ ਨਿਕਲਦੀਆਂ ਨੇ ਤੇ ਔਨ ਐਨ ਐਵਰੇਜ ਇੱਕ ਗੱਡੀ ਦੇ ਨਿਕਲਣ ਦਾ ਜਿਹੜਾ ਬੰਦ ਰਹਿਣ ਦਾ ਟਾਈਮ ਹੈ, ਉਹ 15 ਤੋਂ ਲੈ ਕੇ 25 ਮਿੰਟ ਤੱਕ, 30 ਮਿੰਟ ਤੱਕ ਜਾਂਦਾ, ਯਾਨੀ ਕਿ ਤਕਰੀਬਨ ਤਕਰੀਬਨ 10-12 ਘੰਟੇ ਫਾਟਕ ਹੈ ਜਿਹੜਾ ਬੰਦ ਰਹਿੰਦਾ, ਜਿਹਦੀ ਵਜ੍ਹਾ ਕਰਕੇ ਸ਼ਹਿਰ ਹੈ ਜਿਹੜਾ ਉਧਰਲੇ ਪਾਸੇ ਵੀ ਜਾਮ ਹੋ ਜਾਂਦਾ, ਇੱਧਰਲੇ ਪਾਸੇ ਵੀ ਜਾਮ ਹੋ ਜਾਂਦਾ। ਬਹੁਤ ਵੱਡੀ ਦਿੱਕਤ ਹੈ, ਲੋਕਾਂ ਨੂੰ ਉੱਪਰ ਦੀ ਘੁੰਮ ਕੇ ਜਾਣਾ ਪੈਂਦਾ ਹੈ। ਸੋ ਇਸ ਮਕਸਦ ਦੇ ਨਾਲ ਇਹ ਪ੍ਰੋਜੈਕਟ ਦਾ ਆਈਡੀਆ ਆਇਆ ਸੀਗਾ ਕਿ ਇਹਦਾ ਜਿਹੜਾ ਰੇਲਵੇ ਅੰਡਰ ਬ੍ਰਿਜ ਹੈ, ਉਹ ਬਣਨਾ ਚਾਹੀਦਾ ਹੈ। ਰੇਲਵੇਜ਼ ਦੇ ਨਾਲ, ਬਾਕੀ ਸਾਰੇ ਪੰਜਾਬ ਸਰਕਾਰ ਦੇ ਮਹਿਕਮਿਆਂ ਨਾਲ, BSNL ਦੇ ਨਾਲ, ਸਾਰਿਆਂ ਨਾਲ ਮੀਟਿੰਗ ਹੋਈ ਸੀਗੀ ਤੇ ਜਦੋਂ ਇਹ ਪ੍ਰੋਜੈਕਟ ਕਨਸੀਵ ਕੀਤਾ ਤੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕੇਂਦਰ ਸਰਕਾਰ ਦਾ, ਰੇਲਵੇਜ਼ ਦਾ, ਬਿੱਟੂ ਜੀ ਦਾ, ਰਵਨੀਤ ਬਿੱਟੂ ਜੀ ਜਿਹੜੇ ਹੁਣ ਪੰਜਾਬ ਦੇ ਰੇਲ ਰਾਜ ਮੰਤਰੀ ਨੇ, ਸਾਰੀਆਂ ਪਾਰਟੀਆਂ ਦਾ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦਾ ਤੇ ਸਾਥੀਆਂ ਦਾ, ਸਾਰੇ ਸ਼ਹਿਰ ਦਾ ਔਰ ਮੀਡੀਆ ਦਾ ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਇਹ ਪ੍ਰੋਜੈਕਟ ਹੈ ਜਿਹੜਾ ਇਹ ਸਿਰੇ ਲੱਗ ਚੁੱਕਿਆ। ਟੈਂਡਰ ਇਹਦਾ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਸੀਗੀਆਂ ਉਦੋਂ ਹੀ ਹੋ ਚੁੱਕਿਆ ਸੀਗਾ, ਅਲਾਟ ਹੋ ਚੁੱਕਿਆ, ਪਰ ਕਿਉਂਕਿ ਚੋਣ ਜ਼ਾਬਤਾ ਲੱਗਿਆ ਹੋਇਆ ਸੀਗਾ ਤੇ ਹੁਣ ਇਹਦੀ ਬੜੀ ਜਲਦੀ ਹੀ ਇੱਕ ਦੋ ਦਿਨਾਂ ਦੇ ਵਿੱਚ ਇਸ ਕੰਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਤੇ ਇਹ ਜਿਹੜਾ ਰੇਲਵੇ ਅੰਡਰ ਬ੍ਰਿਜ ਹੈ, ਇਹ ਤਕਰੀਬਨ ਇਧਰੋਂ ਔਰ ਉਧਰੋਂ 236, 266 ਮੀਟਰ, 266 ਮੀਟਰ ਲੰਬਾ ਹੈ ਔਰ ਜਿਹੜੇ ਇਸ ਦੇ ਦੋਨੋਂ ਸਾਈਡਾਂ ਦੇ ਉੱਪਰ ਫੁੱਟਪਾਥ ਹੋਏਗਾ ਤੇ ਫੁੱਟਪਾਥ ਦੇ ਨਾਲ ਸਰਵਿਸ ਲੇਨ ਹੋਏਗੀ। ਸਰਵਿਸ ਲੇਨ ਦੇ ਨਾਲ ਫਿਰ ਅੰਡਰ ਬ੍ਰਿਜ ਹੈ ਜਿਹੜਾ ਉਹ ਸ਼ੁਰੂ ਹੋਏਗਾ ਔਰ ਅੰਡਰ ਬ੍ਰਿਜ ਹੈ ਜਿਹੜਾ ਉਹ ਦੋ ਆਉਣ ਜਾਣ ਦਾ 8 ਮੀਟਰ ਚੌੜਾ ਹੋਏਗਾ, 4 ਮੀਟਰ ਉੱਚਾ ਹੋਏਗਾ, ਯਾਨੀ ਕਿ buses, trucks, A to Z ਸਾਰੇ ਦੇ ਸਾਰੇ ਵਹੀਕਲਸ ਨੇ ਜਿਹੜੇ ਇਹਦੇ ਵਿੱਚ ਦੀ ਨਿਕਲ ਜਾਣਗੇ ਔਰ ਜਿਹੜੇ ਫੁੱਟਪਾਥ ਔਰ ਪਾਰਕਿੰਗ ਦਾ ਜਿਹੜਾ ਏਰੀਆ ਹੋਏਗਾ ਉਹ ਦੁਕਾਨਦਾਰ ਵੀਰਾਂ ਦੇ ਕੰਮ ਆਏਗਾ। ਜਿਹੜਾ ਸਾਰਾ ਪ੍ਰੋਜੈਕਟ ਹੈ ਜਿਹੜਾ ਇਸ ਹਿਸਾਬ ਨਾਲ ਕਨਸੀਵ ਕੀਤਾ ਗਿਆ ਹੈ ਕਿ ਸ਼ਹਿਰ ਦੇ ਲਈ ਇੱਕ ਬਹੁਤ ਵੱਡੀ ਸਹੂਲਤ ਹੈ ਜਿਹੜੀ ਉਹ ਬਣ ਜਾਏਗੀ। ਤਕਰੀਬਨ 10 ਕਰੋੜ ਰੁਪਏ ਇਸ ਪ੍ਰੋਜੈਕਟ ਦੇ ਉੱਪਰ ਲੱਗੇਗਾ, ਜਿਹਦੇ ਚ 9 ਕਰੋੜ ਰੁਪਏ ਜਿਹੜਾ ਉਹ ਰੇਲਵੇਜ਼, ਕਿਉਂਕਿ ਰੇਲਵੇਜ਼ ਦਾ ਕੰਮ ਵੱਡਾ ਹੈ, 9 ਕਰੋੜ ਰੁਪਏ ਉਹਨਾਂ ਦਾ ਪ੍ਰੋਜੈਕਟ ਹੈ ਔਰ ਕਰੋੜ ਕੁ ਰੁਪਏ ਦਾ ਕੰਮ ਹੈ ਜਿਹੜਾ ਉਹ ਪੰਜਾਬ ਸਰਕਾਰ ਦਾ, ਜਿਸ ਦੇ ਵਿੱਚ ਤੁਹਾਡਾ ਬਿਜਲੀ ਬੋਰਡ ਦਾ ਔਰ ਸੀਵਰੇਜ ਦਾ ਜਾਂ ਤੁਹਾਡਾ BSNL, ਜਿੰਨੀ ਵੀ ਇਹ ਕਾਸਟ ਹੈਗੀ, ਇਹ ਸਾਰਾ ਪੰਜਾਬ ਸਰਕਾਰ ਬੀਅਰ ਕਰੇਗੀ। ਸੋ ਉਚੇਚੇ ਤੌਰ ਤੇ ਫੇਰ ਇੱਕ ਵਾਰ ਫੇਰ ਤੋਂ ਕੇਂਦਰ ਸਰਕਾਰ ਦਾ, ਰੇਲਵੇਜ਼ ਦਾ, ਪੰਜਾਬ ਸਰਕਾਰ ਦਾ, ਸਾਰੀਆਂ ਪਾਰਟੀਆਂ ਦੇ ਸਤਿਕਾਰਯੋਗ ਨੁਮਾਇੰਦਿਆਂ ਦਾ, ਜਿਨ੍ਹਾਂ ਦਾ ਬਹੁਤ ਸਹਿਯੋਗ ਰਿਹਾ, ਤੇ ਸਾਰੇ ਸ਼ਹਿਰ ਦਾ ਔਰ ਮੀਡੀਆ ਦਾ।